ਦੁਨੀਆ ਵਿੱਚ ਇੱਕ ਤੋਂ ਵੱਧ ਇੱਕ ਕ੍ਰਿਮੀਨਲਾਂ ਦਾ ਇਤਿਹਾਸ ਰਿਹਾ, ਪਰ ਸਾਊਥ ਅਮਰੀਕਾ ਦੇ ਦੇਸ਼ ਕੋਲੰਬੀਆ ਵਿੱਚ ਇੱਕ ਕ੍ਰਿਮੀਨਲ ਇੱਦਾਂ ਦਾ ਵੀ ਹੋਇਆ ਜੋ ਕਿ ਖਤਰਨਾਕ ਤੇ ਖੂੰਖਾਰ ਹੀ ਨਹੀਂ, ਬਲਕਿ ਦੁਨੀਆ ਦਾ ਸੱਤਵਾਂ ਸਭ ਤੋਂ ਅਮੀਰ ਇਨਸਾਨ ਵੀ ਸੀ। ਕੋਕੇਨ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ 1980 ਵਿੱਚ 25 ਮਿਲੀਅਨ ਡਾਲਰ ਦਾ ਮਾਲਕ ਸੀ। ਕੋਲੰਬੀਆ ਦੇਸ਼ ਦੀ ਕੁੱਲ GDP ਉਦੋਂ 39 ਮਿਲੀਅਨ ਡਾਲਰ ਸੀ। ਉਹ ਆਪਣੇ ਦੇਸ਼ ਦੀ ਅੱਧੇ ਤੋਂ ਵੀ ਵੱਧ GDP ਆਪਣੀ ਜੇਬ ਵਿੱਚ ਪਾ ਕੇ ਰੱਖਦਾ ਸੀ। ਉਹ ਇੰਨਾ ਅਮੀਰ ਸੀ ਕਿ ਉਹਦੇ ਗੈਂਗ ਦੇ ਮੈਂਬਰ ਪੈਸੇ ਗਿਣਦੇ ਨਹੀਂ, ਬਲਕਿ ਕਿਲੋਆਂ ਨਾਲ ਤੋਲਦੇ ਸੀ। ਉਹਨੂੰ ਆਪਣੇ ਪੈਸੇ ਗੋਦਾਮਾਂ ਵਿੱਚ ਸਮਾਨ ਦੀ ਤਰ੍ਹਾਂ ਰੱਖਣੇ ਪੈਂਦੇ ਤੇ ਲਗਭਗ ਉਹਦੀ ਕਮਾਈ ਦਾ 10ਵਾਂ ਹਿੱਸਾ ਚੂਹੇ ਕੁਤਰ ਜਾਂਦੇ, ਜਿੱਥੇ ਉਹ ਬਿਲਡਿੰਗਾਂ, ਆਈਲੈਂਡ, ਪ੍ਰਾਈਵੇਟ ਜਹਾਜ਼ਾਂ, ਕਾਰਾਂ, ਸਬਮਰੀਨਾਂ ਤੇ ਆਪਣੇ ਪ੍ਰਾਈਵੇਟ ਜਹਾਜ਼ਾਂ ਤੇ ਪੈਸਾ ਪਾਣੀ ਦੀ ਵਾਂਗ ਖਰਚਦਾ। ਕਦੇ ਉਹ ਆਪਣੀ ਧੀ ਨੂੰ ਠੰਡ ਤੋਂ ਬਚਾਉਣ ਲਈ ਲੱਖਾਂ ਡਾਲਰਾਂ ਦੀ ਅੱਗ ਬਾਲ ਕੇ ਸੁਕਾ ਦਿੰਦਾ। ਇੰਨਾ ਕੁਝ ਕਰਨ ਤੋਂ ਬਾਅਦ ਵੀ ਉਹਦੀ ਕਮਾਈ ਵਿੱਚ ਕੁਝ ਜ਼ਿਆਦਾ ਫਰਕ ਨਹੀਂ ਪੈਂਦਾ। ਦੁਨੀਆ ਦਾ ਖਤਰਨਾਕ ਤੇ ਅਮੀਰ ਦਾ ਸਿਰਫ ਇੱਕ ਹੀ ਕਾਨੂੰਨ ਸੀ, ਪਲਾਟਾ ਪਲੋਮੋ। ਪਲਾਟਾ ਦਾ ਮਤਲਬ ਸੀ ਕਿ ਤੁਸੀਂ ਮੇਰੇ ਨਾਲ ਮਿਲ ਜਾਓ, ਮੈਂ ਤੁਹਾਨੂੰ ਇੰਨਾ ਅਮੀਰ ਬਣਾ ਦੂੰਗਾ ਕਿ ਤੁਹਾਡੀਆਂ ਸੱਤ ਪੁਸ਼ਤਾਂ ਵੀ ਘਰੇ ਬੈਠ ਕੇ ਖਾਣਗੀਆਂ। ਪਲੋਮੋ ਦਾ ਮਤਲਬ, ਜੇ ਤੁਸੀਂ ਮੇਰੇ ਖਿਲਾਫ ਗਏ ਤੇ ਤੁਹਾਨੂੰ ਕੀ, ਤੁਹਾਡੇ ਸਾਰੇ ਪਰਿਵਾਰ ਨੂੰ ਹੀ ਖਤਮ ਕਰ ਦੂੰਗਾ। ਇਸੇ ਕਰਕੇ ਉੱਥੋਂ ਦੇ ਜ਼ਿਆਦਾਤਰ ਪੁਲਿਸ, ਜੱਜ, ਪੱਤਰਕਾਰ ਤੇ ਬਿਜ਼ਨਸਮੈਨ, ਮਿਨਿਸਟਰ ਉਸ ਦੀ ਜੇਬ ਵਿੱਚ ਸੀ। ਜੋ ਉਹਦੇ ਖਿਲਾਫ ਗਿਆ, ਉਹਨੂੰ ਹਮੇਸ਼ਾ ਲਈ ਮੌਤ ਦੀ ਨੀਂਦ ਸਵਾ ਦਿੱਤਾ ਗਿਆ। ਆਪਣੀ ਕ੍ਰਾਈਮ ਦੀ ਹਿਸਟਰੀ ਵਿੱਚ ਉਹਨੇ 4000 ਤੋਂ ਜ਼ਿਆਦਾ ਲੋਕਾਂ ਦਾ ਕਤਲ ਕੀਤਾ ਜਾਂ ਕਿਸੇ ਤੋਂ ਕਰਵਾਇਆ, ਜਿਨ੍ਹਾਂ ਵਿੱਚੋਂ 600 ਤੋਂ ਵੱਧ ਪੁਲਿਸ ਵਾਲੇ ਸੀ। ਉਹਦਾ ਖੌਫ ਇੰਨਾ ਸੀ ਕਿ ਉਸ ਦਾ ਨਾਂ ਸੁਣਦੇ ਹੀ ਰੂਹ ਕੰਬ ਜਾਂਦੀ ਤੇ ਤਾਕਤਵਰ ਇੰਨਾ ਕਿ ਉਹਦੇ ਦੇਸ਼ ਦੇ ਸੰਵਿਧਾਨ ਤੱਕ ਨੂੰ ਰਾਤੋਂ ਰਾਤ ਬਦਲ ਦਿੰਦਾ। ਉਹ ਗ੍ਰਿਫਤਾਰ ਵੀ ਹੋਇਆ ਤੇ ਆਪਣੀਆਂ ਸ਼ਰਤਾਂ ਤੇ ਕਿ ਜੇਲ੍ਹ ਵੀ ਸਾਡੀ ਆਪਣੀ ਬਣੀ ਹੋਈ ਹੋਵੇਗੀ ਤੇ ਗਾਰਡ ਵੀ ਸਾਡੇ ਆਪਣੇ ਹੋਣਗੇ। ਇੱਦਾਂ ਦੀਆਂ ਹੋਰ ਵੀ ਰੋਮਾਂਚਕ ਘਟਨਾ ਨਾਲ ਲਿਪਟੀ ਹੋਈ ਇਹ ਕਹਾਣੀ ਆ ਦੁਨੀਆ ਦੇ ਸਭ ਤੋਂ ਜ਼ਿਆਦਾ ਖਤਰਨਾਕ ਤੇ ਅਮੀਰ ਡਰੱਗ ਲਾਰਡ ਪਾਬਲੋ ਐਸਕੋਬਾਰ ਦੀ। ਉਸ ਨੇ ਦੁਨੀਆ ਵਿੱਚ ਕ੍ਰਾਈਮ ਦਾ ਇੱਦਾਂ ਖੌਫ ਬਣਾਇਆ ਕਿ ਉਸ ਤੋਂ 20 ਸਾਲ ਬਾਅਦ ਵੀ ਤੱਕ ਉਸ ਦੀ ਥਾਂ ਕੋਈ ਨਹੀਂ ਲੈ ਸਕਿਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ Investigator pb46 ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੀ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਿਓ। ਆਓ ਸ਼ੁਰੂ ਕਰਦੇ ਹਾਂ ਕਹਾਣੀ। ਪਾਬਲੋ ਅਮੀਓ ਐਸਕੋਬਾਰ ਗਾਵੀਰੀਓ ਦਾ ਜਨਮ 1949 ਨੂੰ ਕੋਲੰਬੀਆ ਦੇ ਰਿਓਨੇਗਰੋ ਸ਼ਹਿਰ ਵਿੱਚ ਹੋਇਆ। ਉਹ ਆਪਣੇ ਪਰਿਵਾਰ ਦੇ ਸੱਤ ਬੱਚਿਆਂ ਵਿੱਚੋਂ ਤੀਜਾ ਸੀ। ਉਸ ਦੇ ਪਿਤਾ ਫਾਰਮਰ ਸੀ ਤੇ ਮਾਤਾ ਸਕੂਲ ਟੀਚਰ। ਉਹਦੇ ਜਨਮ ਤੋਂ ਕੁਝ ਦਿਨ ਬਾਅਦ ਹੀ ਉਸ ਦਾ ਪਰਿਵਾਰ ਮੈਡਲਿਨ ਸ਼ਹਿਰ ਵਿੱਚ ਸ਼ਿਫਟ ਹੋ ਗਿਆ। ਉੱਥੇ ਹੀ ਪਾਬਲੋ ਪਲਿਆ ਤੇ ਉੱਥੋਂ ਹੀ ਆਪਣੀ ਸ਼ੁਰੂਆਤੀ ਪੜ੍ਹਾਈ ਕੀਤੀ। ਪਹਿਲਾਂ ਤੇ ਉਹ ਵਕੀਲ ਜਾਂ ਪੋਲੀਟੀਸ਼ੀਅਨ ਬਣਨ ਦਾ ਖੁਆਬ ਦੇਖਦਾ ਸੀ, ਪਰ ਉਸ ਨੂੰ ਛੇਤੀ ਹੀ ਸਮਝ ਆ ਗਈ ਅਸਲੀ ਪਾਵਰ ਉਸ ਕੋਲ ਹੀ ਹੈ ਜਿਹਦੇ ਕੋਲ ਪੈਸਾ, ਤੇ ਪੈਸੇ ਦੀ ਅਸਲੀ ਅਹਿਮੀਅਤ ਉਹਨੂੰ ਉਦੋਂ ਸਮਝ ਆਈ ਜਦੋਂ ਘਰ ਦੇ ਮਾੜੇ ਹਾਲਾਤ ਹੋਣ ਕਾਰਨ ਉਸ ਨੂੰ ਆਪਣੀ ਪੜ੍ਹਾਈ ਵਿੱਚ ਹੀ ਛੱਡਣੀ ਪਈ। ਹੁਣ ਉਸ ਦਾ ਮਕਸਦ ਸਿਰਫ ਪੈਸਾ ਕਮਾਉਣਾ ਸੀ, ਭਾਵੇਂ ਉਹ ਕਿਸੇ ਵੀ ਤਰੀਕੇ ਨਾਲ ਹੋਵੇ। ਉਸਨੇ ਸੋਚਿਆ ਸੀ ਕਿ 25 ਸਾਲ ਦੀ ਉਮਰ ਤੱਕ ਉਹ ਆਪਣੀ ਕਰੰਸੀ ਪੈਸੋਸ ਵਿੱਚ 10 ਲੱਖ ਪੈਸੋਸ ਨਹੀਂ ਕਮਾਏ ਤੇ ਉਹ ਖੁਦਕੁਸ਼ੀ ਕਰ ਲਵੇਗਾ। ਇੱਥੋਂ ਤੱਕ ਦਾ ਜਨੂੰਨੀ ਬੰਦਾ ਸੀ। ਉਹ ਆਪਣੇ ਕਜ਼ਨ ਨਾਲ ਮਿਲ ਕੇ ਛੋਟੀਆਂ-ਮੋਟੀਆਂ ਚੋਰੀਆਂ ਜਾਂ ਨਕਲੀ ਡਿਗਰੀਆਂ ਬਣਾ ਕੇ ਵੇਚਣ ਦਾ ਕੰਮ ਕਰਨ ਲੱਗਾ। ਹੁਣ ਛੋਟੀ-ਮੋਟੀ ਚੋਰੀਆਂ ਕਰਕੇ ਉਹ ਇੰਨੀ ਛੇਤੀ ਅਮੀਰ ਨਹੀਂ ਬਣ ਸਕਦਾ ਸੀ। ਇਸ ਲਈ ਉਸਨੇ 20 ਸਾਲ ਤੋਂ ਵੀ ਘੱਟ ਉਮਰ ਵਿੱਚ ਕਾਰ ਚੋਰੀ ਤੇ ਅਮੀਰ ਲੋਕਾਂ ਨੂੰ ਕਿਡਨੈਪ ਕਰਨਾ ਸ਼ੁਰੂ ਕਰ ਦਿੱਤਾ। ਉਹ ਕਾਰ ਦੇ ਪਾਰਟ ਵੇਚ ਕੇ ਪੈਸੇ ਕਮਾਉਂਦਾ ਤੇ ਅਮੀਰ ਲੋਕਾਂ ਦੀ ਰਿਹਾਈ ਦੇ ਬਦਲੇ ਵਿੱਚ ਪੈਸੇ ਮੰਗਦਾ। ਜੇ ਪੈਸੇ ਨਾ ਮਿਲਦੇ ਤੇ ਉਹਨਾਂ ਨੂੰ ਮਾਰ ਦਿੰਦਾ। ਕਦੀ ਤੇ ਪੈਸੇ ਮਿਲਣ ਤੋਂ ਬਾਅਦ ਵੀ ਮਾਰ ਦਿੰਦਾ। ਇੱਦਾਂ ਹੀ ਹੋਇਆ ਜਦੋਂ ਇੱਕ ਬਿਜ਼ਨਸਮੈਨ ਡਿਆਗੋ ਨੂੰ ਛੱਡਣ ਦੇ ਬਦਲੇ ਉਹਨੇ 50,000 ਡਾਲਰ ਦੀ ਮੰਗ ਰੱਖੀ ਤੇ ਪੈਸੇ ਲੈਣ ਤੋਂ ਬਾਅਦ ਵੀ ਡਿਆਗੋ ਦਾ ਕਤਲ ਕਰਤਾ। ਇਸੇ ਤਰ੍ਹਾਂ ਕਾਰ ਚੋਰੀ ਤੇ ਕਿਡਨੈਪਿੰਗ ਦਾ ਧੰਦਾ ਚੱਲਦਾ ਰਿਹਾ ਤੇ 22 ਸਾਲ ਦੀ ਉਮਰ ਤੱਕ ਹੀ ਉਸਨੇ 10 ਲੱਖ ਕਮਾ ਲਏ। ਹੁਣ ਇੱਕ ਪਾਸੇ ਤੇ ਆਮ ਲੋਕ, ਦੂਜੇ ਪਾਸੇ ਕ੍ਰਿਮੀਨਲਾਂ ਵਿੱਚ ਉਸ ਦਾ ਖੌਫ ਵਧਣ ਲੱਗਾ ਤੇ ਦੂਜੇ ਪਾਸੇ ਉਹ ਪੁਲਿਸ ਦੀ ਨਿਗਾਹ ਵਿੱਚ ਵੀ ਆਉਣ ਲੱਗਾ। ਬਹੁਤ ਵਾਰ ਪੁਲਿਸ ਦੇ ਘੇਰੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਰਿਹਾ। ਆਖਿਰ 1974 ਵਿੱਚ ਉਹ ਇੱਕ ਕਾਰ ਚੋਰੀ ਵਿੱਚ ਫੜਿਆ ਗਿਆ, ਜਿਸ ਲਈ ਉਸ ਨੂੰ ਕਈ ਮਹੀਨੇ ਜੇਲ੍ਹ ਵਿੱਚ ਰਹਿਣਾ ਪਿਆ। ਪਰ ਇੱਥੇ ਜੇਲ੍ਹ ਵਿੱਚ ਹੀ ਉਹਨੂੰ ਸਮਝ ਆ ਗਿਆ ਕਿ ਪੁਲਿਸ ਨੂੰ ਪੈਸੇ ਦੇ ਕੇ ਜੋ ਮਰਜ਼ੀ ਕੰਮ ਕਰਵਾਇਆ ਜਾ ਸਕਦਾ। ਹੁਣ ਪਾਬਲੋ ਦਾ ਸਿਰਫ ਇੱਕ ਹੀ ਮਕਸਦ ਸੀ, ਪੈਸੇ ਕਮਾਉਣਾ। ਇਸ ਕਰਕੇ ਉਹਨੂੰ ਜਿਹੜੇ ਕੰਮ ਵਿੱਚ ਪੈਸੇ ਦਿਖਦੇ, ਉਸੇ ਕੰਮ ਵਿੱਚ ਆਪਣਾ ਹੱਥ ਪਾ ਲੈਂਦਾ। ਪਹਿਲਾਂ ਤੇ ਉਹ ਚੋਰੀ, ਕਤਲ ਵਰਗੇ ਕੰਮ ਕਰਦਾ ਸੀ, ਪਰ ਫਿਰ ਉਹਦਾ ਸਾਹਮਣਾ ਕੋਕੀਨ ਨਾਲ ਹੋਇਆ। ਉਸ ਨੂੰ ਜਦੋਂ ਪਤਾ ਲੱਗਾ ਕਿ ਇਸ ਵਿੱਚ ਬਹੁਤ ਜ਼ਿਆਦਾ ਪੈਸਾ ਤੇ ਉਸਨੇ ਆਪਣਾ ਸਾਰੇ ਕੰਮ ਫਿੱਕੇ ਲੱਗਣ ਲੱਗੇ ਤੇ ਕੋਕੀਨ ਦੇ ਬਿਜ਼ਨਸ ਵਿੱਚ ਆ ਗਿਆ।
ਇਹ ਉਹ ਟਾਈਮ ਸੀ 1970, ਜਦੋਂ ਕੋਲੰਬੀਆ ਦੇ ਤਸਕਰ ਅਮਰੀਕਾ ਕੋਕੇਨ ਭੇਜ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਸੀ। ਜੋ ਵੀ ਇਸ ਧੰਦੇ ਵਿੱਚ ਸੀ, ਬਹੁਤ ਜ਼ਿਆਦਾ ਅਮੀਰ ਸੀ। ਸ਼ੁਰੂ ਵਿੱਚ ਉਹਨੇ ਹੋਰ ਕੋਕੇਨ ਮਾਫੀਆ ਲਈ ਕੰਮ ਕੀਤਾ ਤੇ ਕੋਕੇਨ ਕਿੱਦਾਂ ਅਮਰੀਕਾ ਜਾਂਦੀ, ਸਭ ਸਿੱਖ ਲਿਆ। ਪਾਬਲੋ ਚੰਗੀ ਤਰ੍ਹਾਂ ਜਾਣਦਾ ਸੀ ਕਿ ਜ਼ਿਆਦਾ ਪੈਸਾ ਲੋਕਾਂ ਲਈ ਕੰਮ ਕਰਕੇ ਨਹੀਂ, ਸਗੋਂ ਖੁਦ ਲਈ ਕੰਮ ਕਰਕੇ ਬਣਾਇਆ ਜਾ ਸਕਦਾ। ਪਰ ਉਹਨੂੰ ਪਤਾ ਸੀ ਕਿ ਕੁਝ ਵੱਡੇ ਕਾਰਟਲ ਉਹਦੇ ਅੱਗੇ ਜਾ ਕੇ ਤੰਗ ਕਰਨਗੇ, ਇਸ ਲਈ ਉਹਨੇ ਪਹਿਲਾਂ ਹੀ ਉਹਨਾਂ ਨੂੰ ਰਸਤੇ ਵਿੱਚੋਂ ਹਟਾਉਣ ਦਾ ਫੈਸਲਾ ਕੀਤਾ। 1975 ਨੂੰ ਮੈਡੀਲਿਨ ਦੇ ਸਭ ਤੋਂ ਵੱਡੇ ਡਰੱਗ ਤਸਕਰ ਫਾਬੀਓ ਨੂੰ ਮਰਵਾ ਦਿੱਤਾ। ਉਸ ਦੇ ਥੱਲੇ ਕੰਮ ਕਰਨ ਵਾਲਿਆਂ ਦੀ ਜਾਨ ਇਸ ਸ਼ਰਤ ਤੇ ਬਖਸ਼ੀ ਕਿ ਉਹ ਉਸ ਲਈ ਕੰਮ ਕਰਨਗੇ। ਹੋਰ ਤਸਕਰਾਂ ਵਿੱਚ ਪਾਬਲੋ ਦਾ ਡਰ ਬੈਠ ਗਿਆ। ਇਹਦੇ ਨਾਲ ਪਾਬਲੋ ਦਾ ਕੰਮ ਹੋਰ ਆਸਾਨ ਹੋ ਗਿਆ। ਅਗਲਾ ਸਾਲ 1976 ਪਾਬਲੋ ਦੀ ਜ਼ਿੰਦਗੀ ਵਿੱਚ ਬਹੁਤ ਮੋੜ ਲੈ ਕੇ ਆਇਆ। ਇਸੇ ਸਾਲ ਉਹਨੇ ਓਚੋਆ ਬ੍ਰਦਰਸ ਤੇ ਹੋਰ ਕ੍ਰਿਮੀਨਲਾਂ ਨਾਲ ਮਿਲ ਕੇ ਮੈਡੀਲਿਨ ਕਾਰਟਲ ਦੀ ਸ਼ੁਰੂਆਤ ਕੀਤੀ, ਜਿਸ ਦਾ ਕੰਮ ਕੋਕੇਨ ਦੀ ਖੇਤੀ ਤੋਂ ਲੈ ਕੇ ਕੋਕੇਨ ਫਿਲਟਰ ਤੇ ਬਾਅਦ ਅਮਰੀਕਾ ਤੱਕ ਪਹੁੰਚਾਉਣਾ ਸੀ। ਇਸ ਦਾ ਹੈੱਡ ਪਾਬਲੋ ਖੁਦ ਬਣਿਆ। ਪਾਬਲੋ ਕੋਕੇਨ ਅਮਰੀਕਾ ਤੱਕ ਪਹੁੰਚਾਉਣ ਲਈ ਅਜੀਬੋ-ਗਰੀਬ ਤਰੀਕੇ ਵਰਤਦਾ ਸੀ। ਕਦੀ ਕਾਰ ਦੇ ਟਾਇਰਾਂ ਵਿੱਚ, ਕਦੇ ਟੀਵੀ ਸੈੱਟ ਵਿੱਚ ਤੇ ਕਦੀ ਮਛਲੀ ਦੇ ਅੰਦਰ। ਕਈ ਹਵਾਈ ਜਹਾਜ਼ਾਂ ਦੇ ਟਾਇਰਾਂ ਵਿੱਚ ਰੱਖ ਕੇ ਸਮਗਲ ਕਰਦਾ। ਜਿਹੜਾ ਪਾਇਲਟ ਜਹਾਜ਼ ਅਮਰੀਕਾ ਸੇਫ ਕੋਕੇਨ ਪਹੁੰਚਾ ਦਿੰਦਾ, ਉਸ ਨੂੰ 5 ਲੱਖ ਡਾਲਰ ਦਿੰਦਾ। ਇਸ ਤਰ੍ਹਾਂ ਕਾਰਟਲ ਦਾ ਬਿਜ਼ਨਸ ਵਧਣ ਲੱਗਾ ਤੇ ਨਾਲ ਹੀ ਪਾਬਲੋ ਦਾ। ਪਾਬਲੋ ਤੇ ਕਾਰਟਲ ਦੀ ਬਹੁਤ ਚੰਗੀ ਕਮਾਈ ਹੋਣ ਲੱਗੀ। ਜਦੋਂ ਉਸ ਦੀ ਕਮਾਈ ਜ਼ਿਆਦਾ ਹੋਣ ਲੱਗੀ ਤੇ ਉਹਨੇ ਆਪਣੇ ਹਵਾਈ ਜਹਾਜ਼, ਪਾਣੀ ਦੇ ਅੰਦਰ ਚੱਲਣ ਵਾਲੀਆਂ ਸਬਮਰੀਨ ਦੀ ਵਰਤੋਂ ਕਰਕੇ ਕੋਕੀਨ ਸਮਗਲ ਕਰਨ ਲੱਗਾ। ਪਾਬਲੋ ਹਰ ਟਾਈਮ ਕੋਕੀਨ ਨਾਲ ਘਿਰੇ ਹੋਣ ਦੇ ਬਾਵਜੂਦ ਖੁਦ ਉਸ ਦਾ ਇਸਤੇਮਾਲ ਨਹੀਂ ਕਰਦਾ ਸੀ। ਇਸੇ ਸਾਲ ਮਾਰਚ 1976 ਵਿੱਚ ਉਹਨੇ ਆਪਣੀ ਗਰਲਫ੍ਰੈਂਡ ਮਾਰੀਆ ਵਿਕਟੋਰੀਆ ਹਿਊਨਸ ਨਾਲ ਵਿਆਹ ਕਰਵਾ ਲਿਆ, ਜਿਹੜੀ ਅਜੇ ਸਿਰਫ 15 ਸਾਲ ਦੀ ਤੇ ਪਾਬਲੋ ਤੋਂ 11 ਸਾਲ ਛੋਟੀ ਸੀ। 1976 ਪਾਬਲੋ ਦੀ ਜ਼ਿੰਦਗੀ ਵਿੱਚ ਬਸ ਖੁਸ਼ੀਆਂ ਹੀ ਨਹੀਂ ਲੈ ਕੇ ਆਇਆ, ਬਲਕਿ ਜੇਲ੍ਹ ਵੀ ਲੈ ਕੇ ਆਇਆ। 9 ਜੂਨ 1976 ਨੂੰ ਕੋਲੰਬੀਆ ਇੰਟੈਲੀਜੈਂਸੀ ਦੀ ਇੱਕ ਰੇਡ ਤੇ ਪਾਬਲੋ ਦੀ ਕਾਰ ਦੇ ਟਾਇਰ ਵਿੱਚ ਕਰੀਬ 40 ਪਾਊਂਡ ਕੋਕੀਨ ਬਰਾਮਦ ਹੋਈ, ਜਿਸ ਬਾਅਦ ਪਾਬਲੋ ਸਮੇਤ ਛੇ ਸਾਥੀਆਂ ਨਾਲ ਜੇਲ੍ਹ ਵਿੱਚ ਬੰਦ ਕਰਤਾ। ਪਰ ਹੁਣ ਉਹ ਜ਼ਿਆਦਾ ਟਾਈਮ ਜੇਲ੍ਹ ਵਿੱਚ ਰਹਿਣ ਵਾਲਾ ਨਹੀਂ ਸੀ, ਕਿਉਂਕਿ ਹੁਣ ਕ੍ਰਾਈਮ ਦੀ ਦੁਨੀਆ ਬਾਰੇ ਚੰਗੀ ਤਰ੍ਹਾਂ ਜਾਣਨ ਲੱਗ ਗਿਆ ਸੀ ਕਿ ਕਿਹੜਾ ਪਾਸਾ ਕਦੋਂ ਤੇ ਕਿੱਥੇ ਸੁੱਟਣਾ। ਕੁਝ ਪੁਲਿਸ ਵਾਲਿਆਂ, ਜੱਜਾਂ ਤੇ ਵਕੀਲਾਂ ਨੂੰ ਰਿਸ਼ਵਤ ਦੇ ਕੇ ਜਾਂ ਫਿਰ ਡਰਾ ਧਮਕਾ ਕੇ ਜੇਲ੍ਹ ਵਿੱਚੋਂ ਬਾਹਰ ਨਿਕਲਣ ਦਾ ਰਸਤਾ ਲੱਭ ਹੀ ਲਿਆ ਤੇ ਬਾਹਰ ਆ ਕੇ ਪਾਬਲੋ ਨੇ ਉਹਨਾਂ ਅਫਸਰਾਂ ਨੂੰ, ਜਿਨ੍ਹਾਂ ਉਸ ਨੂੰ ਫੜਿਆ ਸੀ, ਦਾ ਕਤਲ ਕਰਤਾ, ਤਾਂ ਕਿ ਅੱਗੇ ਵੀ ਮਿਸਾਲ ਬਣਾਈ ਜਾ ਸਕੇ।
ਪਾਬਲੋ ਨੇ ਪੂਰੇ ਕੋਲੰਬੀਆ ਨੂੰ ਇਹ ਸਾਫ਼ ਦੱਸਤਾ ਕਿ ਜਾਂ ਤੇ ਮੇਰੇ ਨਾਲ ਕੰਮ ਕਰੋ ਜਾਂ ਫਿਰ ਮਾਰੇ ਜਾਓ। ਇਸੇ ਨੂੰ ਉਹਨੇ ਪਲਾਤਾ ਤੇ ਪਲੋਮੋ ਦਾ ਨਾਂ ਦਿੱਤਾ। ਪਲਾਤਾ ਦਾ ਮਤਲਬ ਮੇਰੇ ਨਾਲ ਜੁੜੋ, ਮੇਰੇ ਨਾਲ ਕੰਮ ਕਰੋ, ਮੈਂ ਤੁਹਾਨੂੰ ਇੰਨਾ ਪੈਸਾ ਦੇਵਾਂਗਾ ਕਿ ਤੁਹਾਡੀਆਂ ਸੱਤ ਪੁਸ਼ਤਾਂ ਵੀ ਬੈਠ ਕੇ ਖਾ ਸਕਣਗੀਆਂ। ਪਲੋਮੋ ਕਿ ਜੇ ਤੁਸੀਂ ਮੇਰੇ ਖਿਲਾਫ਼ ਗਏ, ਮੈਂ ਤੁਹਾਡੇ ਨਾਲ-ਨਾਲ ਤੁਹਾਡਾ ਪੂਰਾ ਪਰਿਵਾਰ ਵੀ ਖਤਮ ਕਰ ਦੂੰਗਾ। ਪੁਲਿਸ, ਜੱਜ, ਪੱਤਰਕਾਰ ਤੇ ਮੰਤਰੀਆਂ ਨੂੰ ਉਹ ਇਹੀ ਆਫਰ ਦਿੰਦਾ ਸੀ ਕਿ ਜਾਂ ਤੇ ਮੇਰੇ ਨਾਲ ਕੰਮ ਕਰੋ ਜਾਂ ਫਿਰ ਮਾਰੇ ਜਾਓ। ਪਾਬਲੋ ਦੇ ਇਸ ਡਰ ਤੋਂ ਜ਼ਿਆਦਾ ਲੋਕ ਉਸ ਤੋਂ ਰਿਸ਼ਵਤ ਲੈਣ ਲੱਗੇ, ਜਿਸ ਨਾਲ ਪਾਬਲੋ ਦਾ ਕੰਮ ਅੱਗੇ ਵਧਦਾ ਗਿਆ, ਹੋਰ ਪੈਸਾ ਆਉਣ ਲੱਗਾ। ਪਾਬਲੋ ਨੇ ਬਹਾਮਾਸ ਤੇ ਨੋਰਵੇ ਵਿੱਚ ਬਹੁਤ ਜ਼ਮੀਨ, ਆਈਲੈਂਡ ਖਰੀਦੇ ਤੇ ਉੱਥੇ ਉਸਨੇ ਜਹਾਜ਼ਾਂ ਦੇ ਉਤਰਨ ਲਈ ਰਨਵੇ ਬਣਾਇਆ। ਪਾਬਲੋ ਨੇ ਉੱਥੇ ਘਰ, ਬੋਟ, ਜਹਾਜ਼ ਖਰੀਦੇ ਤੇ ਕੋਕੀਨ ਨੂੰ ਸਟੋਰ ਕਰਨ ਲਈ ਰੈਫ੍ਰਿਜਰੇਟਰ ਵਾਲੇ ਗੋਦਾਮ ਬਣਾਏ। ਫਿਰ ਇਹ ਆਈਲੈਂਡ ਪਾਬਲੋ ਦੇ ਕਾਰਟਲ ਦਾ ਮੇਨ ਅੱਡਾ ਬਣ ਗਿਆ। ਇਹ ਜਗ੍ਹਾ ਪਾਬਲੋ ਨੇ ਬਹੁਤ ਸੋਚ ਸਮਝ ਕੇ ਲਈ ਸੀ, ਕਿਉਂਕਿ ਇਹ ਅਮਰੀਕਾ ਤੋਂ ਬਹੁਤ ਨੇੜੇ ਪੈਂਦੀ ਸੀ। ਪਾਬਲੋ ਨੇ ਬਾਕੀ ਕਾਰਟਲਾਂ ਨਾਲ ਵੀ ਡੀਲ ਕੀਤੀ ਕਿ ਜੇ ਉਹ ਕੋਕੀਨ ਉਸ ਦੇ ਰਾਹੀਂ ਅਮਰੀਕਾ ਭੇਜਣਗੇ ਤਾਂ ਜੇਕਰ ਕੋਕੀਨ ਫੜੀ ਵੀ ਜਾਂਦੀ ਹੈ ਤਾਂ ਉਹ ਉਸ ਦੀ ਭਰਪਾਈ ਪਾਬਲੋ ਖੁਦ ਕਰੇਗਾ। ਇਸੇ ਲਈ ਬਾਕੀ ਦੇ ਕਾਰਟਲ ਵੀ ਹੁਣ ਉਸ ਦੇ ਰਾਹੀਂ ਹੀ ਆਪਣੀ ਕੋਕੀਨ ਅਮਰੀਕਾ ਭੇਜਦੇ। ਇਸ ਦੇ ਬਦਲੇ ਪਾਬਲੋ ਉਹਨਾਂ ਦੇ ਪ੍ਰੋਫਿਟ ਦਾ ਇੱਕ ਵੱਡਾ ਹਿੱਸਾ ਲੈਂਦਾ। ਇਸ ਤਰ੍ਹਾਂ ਪਾਬਲੋ ਇੰਟਰਨੈਸ਼ਨਲ ਡਰੱਗ ਟ੍ਰੇਡ ਦਾ ਬਹੁਤ ਵੱਡਾ ਸਮਗਲਰ ਬਣ ਗਿਆ। ਅਮਰੀਕਾ ਵਿੱਚ ਆਉਣ ਵਾਲੀ 80% ਕੋਕੀਨ ਸਿਰਫ ਪਾਬਲੋ ਦੇ ਰਾਹੀਂ ਹੀ ਅਮਰੀਕਾ ਆਉਂਦੀ। ਇਸ ਦਾ ਨਤੀਜਾ ਇੱਦਾਂ ਹੋਇਆ ਕਿ ਪਾਬਲੋ 420 ਮਿਲੀਅਨ ਹਰ ਹਫ਼ਤੇ ਕਮਾਉਣ ਲੱਗਾ। ਇਸ ਲਈ ਪੂਰੀ ਦੁਨੀਆ ਵਿੱਚ ਉਸ ਨੂੰ ਕਿੰਗ ਆਫ ਕੋਕੀਨ ਕਿਹਾ ਜਾਂਦਾ। ਹੁਣ ਪਾਬਲੋ ਆਪਣੇ ਉਸੇ ਖੁਆਬ ਦੀ ਜ਼ਿੰਦਗੀ ਜੀਣ ਲੱਗਾ ਜੋ ਉਹ ਪਹਿਲਾਂ ਦੇਖਦਾ ਹੁੰਦਾ ਸੀ। 25,000 ਡਾਲਰ ਦੀਆਂ ਤਾਂ ਸਿਰਫ ਪੈਸਿਆਂ ਨੂੰ ਬੰਨ੍ਹਣ ਲਈ ਰਬੜਾਂ ਹੀ ਲੱਗ ਜਾਂਦੀਆਂ। ਹੁਣ ਪੈਸੇ ਨੂੰ ਗਿਣਨ ਦੀ ਬਜਾਏ ਉਹਨਾਂ ਨੇ ਕਿਲੋਆਂ ਦੇ ਨਾਲ ਤੋਲ ਕੇ ਰੱਖਣੇ ਸ਼ੁਰੂ ਕਰ ਦਿੱਤੇ। ਹਰ ਸਾਲ 2 ਮਿਲੀਅਨ ਡਾਲਰ ਜਾਂ ਤਾਂ ਚੂਹੇ ਖਾ ਜਾਂਦੇ ਜਾਂ ਫਿਰ ਗਲ ਸੜ ਜਾਂਦੇ। ਜੇ ਕਮਾਈ ਜ਼ਿਆਦਾ ਸੀ ਤੇ ਪਾਬਲੋ ਦੇ ਖਰਚੇ ਵੀ ਕੁਝ ਘੱਟ ਨਹੀਂ ਸੀ। ਉਹ ਕਈ ਜਹਾਜ਼ਾਂ, ਹੈਲੀਕਾਪਟਰਾਂ, ਬਿਲਡਿੰਗਾਂ, ਕਾਰਾਂ ਤੇ ਵਿਲਿਆਂ ਦਾ ਮਾਲਕ ਬਣ ਗਿਆ। ਸਭ ਤੋਂ ਜ਼ਿਆਦਾ ਖਰਚ ਉਹਨੇ ਮੈਡੀਲੈਂਡ ਵਿੱਚ ਇੱਕ ਆਪਣਾ ਘਰ ਬਣਾਉਣ ਲਈ ਕੀਤਾ। ਉਸ ਦਾ ਇਹ ਘਰ 7000 ਏਕੜ ਵਿੱਚ ਬਣਿਆ ਹੋਇਆ ਸੀ, ਜਿਸ ਦੀ ਸਿਰਫ ਜ਼ਮੀਨ ਹੀ 63 ਮਿਲੀਅਨ ਡਾਲਰ ਦੀ ਸੀ। ਉਸ ਘਰ ਵਿੱਚ ਪਰਸਨਲ ਏਅਰਪੋਰਟ, ਹੈਲੀਪੈਡ ਬਣਵਾਏ ਤੇ ਘਰ ਵਿੱਚ ਪਰਸਨਲ ਜ਼ੂ ਵੀ ਬਣਾਇਆ। ਪੈਸੇ ਦੇ ਕਾਰਨ ਦੁਨੀਆ ਪਾਬਲੋ ਦੇ ਹੱਥ ਵਿੱਚ ਸੀ। ਉਹ ਜੋ ਵੀ ਚਾਹੁੰਦਾ, ਉਹ ਇੱਕ ਇਸ਼ਾਰੇ ਨਾਲ ਹੀ ਮਿਲ ਜਾਂਦਾ। ਪਾਬਲੋ ਨੇ ਇੰਨੀ ਦੌਲਤ ਕਮਾ ਲਈ ਕਿ ਉਸ ਦੀ ਆਉਣ ਵਾਲੀਆਂ ਕਈ ਪੀੜ੍ਹੀਆਂ ਕੋਈ ਕੰਮ ਨਾ ਵੀ ਕਰੇ ਤਾਂ ਬੈਠ ਕੇ ਆਰਾਮ ਨਾਲ ਖਾ ਸਕਦੀਆਂ ਸੀ।
ਉਹਨੇ ਹੋਰ ਦੌਲਤ ਦੀ ਚਾਹ ਵਿੱਚ ਮੰਤਰੀ ਬਣਨ ਦਾ ਆਪਣਾ ਸੁਪਨਾ ਪੂਰਾ ਕਰਨ ਦਾ ਸੋਚਿਆ। ਉਹਨੂੰ ਲੱਗਦਾ ਸੀ ਕਿ ਜੇ ਉਹ ਮੰਤਰੀ ਬਣ ਜਾਵੇਗਾ ਤਾਂ ਪੁਲਿਸ ਤੋਂ ਹਮੇਸ਼ਾ ਲਈ ਬਚ ਜਾਵੇਗਾ। ਇਸ ਲਈ ਉਹਨੇ ਚੈਰਿਟੀ ਤੇ ਲੋਕ ਭਲਾਈ ਦੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਉਸ ਨੇ ਲੋਕਾਂ ਲਈ ਘਰ ਬਣਵਾਏ, ਪਾਰਕਾਂ ਤੇ ਸਟੇਡੀਅਮ ਬਣਵਾਏ। ਲੋਕ ਉਹਨੂੰ ਪਸੰਦ ਕਰਨ ਲੱਗੇ। ਪਾਬਲੋ ਦੀ ਪਰਸਨੈਲਿਟੀ ਰੌਬਿਨ ਹੁੱਡ ਵਾਲੀ ਬਣਨ ਲੱਗੀ। ਇਸ ਵਿੱਚ ਪਾਬਲੋ ਨੇ ਕੋਲੰਬੀਆ ਦੀ ਪਾਰਲੀਮੈਂਟ ਦੀ ਸੀਟ ਜਿੱਤ ਲਈ। ਪਾਬਲੋ ਹੁਣ ਕੋਲੰਬੀਆ ਪਾਰਲੀਮੈਂਟ ਦਾ ਮੈਂਬਰ ਬਣ ਗਿਆ, ਜਿਸ ਦੇ ਕਰਕੇ ਉਸ ਦੇ ਕਾਰਟਲ ਦਾ ਕੰਮ ਹੋਰ ਵੀ ਸੌਖਾ ਚੱਲਣ ਲੱਗਾ। ਹੁਣ ਪਾਬਲੋ ਦਾ ਸੁਪਨਾ ਅੱਗੇ ਜਾ ਕੇ ਕੋਲੰਬੋ ਦਾ ਪ੍ਰਧਾਨ ਮੰਤਰੀ ਬਣਨਾ ਸੀ, ਪਰ ਜਲਦੀ ਹੀ ਉਹ ਆਪਣੀ ਪਾਰਲੀਮੈਂਟ ਦੀ ਸੀਟ ਵੀ ਨਹੀਂ ਬਚਾ ਸਕਿਆ, ਕਿਉਂਕਿ ਵਿਰੋਧੀ ਧਿਰ ਉਸ ਦੁਆਰਾ ਕੀਤੇ ਕ੍ਰਾਈਮ ਬਾਰੇ ਪਾਬਲੋ ਦੀ ਪੋਲ ਖੋਲ੍ਹਣ ਲੱਗੀ। ਪਾਬਲੋ ਨੂੰ ਵੱਡਾ ਝਟਕਾ ਉਦੋਂ ਲੱਗਾ ਜਦੋਂ ਇੱਕ ਜੱਜ ਨੇ ਉਸ ਦੇ ਖਿਲਾਫ ਇਨਵੈਸਟੀਗੇਸ਼ਨ ਸ਼ੁਰੂ ਕਰਤੀ। ਇਨਵੈਸਟੀਗੇਸ਼ਨ ਵਿੱਚ ਉਸ ਦੇ ਸਾਰੇ ਪੁਰਾਣੇ ਪਰਚੇ ਖੋਲ੍ਹੇ ਗਏ। ਪਾਬਲੋ ਦੇ ਜਹਾਜ਼, ਹੈਲੀਕਾਪਟਰ ਵੀ ਸੀਜ਼ ਕਰ ਲਏ ਗਏ। ਰਹਿੰਦੀ ਕਸਰ ਲੋਕਲ ਅਖਬਾਰਾਂ ਨੇ ਕੱਢੀ। ਉਸ ਹੁਣ ਅਕਸਰ ਹੀ ਅਖਬਾਰਾਂ ਵਿੱਚ ਪਾਬਲੋ ਦੇ ਖਿਲਾਫ ਛਪਣ ਲੱਗਾ। ਹਰ ਕੋਈ ਉਸ ਦੇ ਇਸ ਕਾਰੋਬਾਰ ਬਾਰੇ ਜਾਣਦਾ ਸੀ, ਪਰ ਕੋਈ ਵੀ ਉਸ ਦੇ ਰੁਤਬੇ ਤੋਂ ਡਰਦਾ ਕੁਝ ਨਹੀਂ ਬੋਲਦਾ। ਹੁਣ ਉਹਨੂੰ ਲੱਗਾ ਕਿ ਇਹ ਪੋਲੀਟਿਕਸ ਦਾ ਚਸਕਾ ਕਿਤੇ ਉਸ ਦੀ ਸਾਰੀ ਦੌਲਤ ਪੈਸੇ ਨਾ ਖਵਾ ਦੇਵੇ। ਇਸ ਲਈ ਉਸ ਨੇ ਇਹ ਸੀਟ ਛੱਡ ਦਿੱਤੀ, ਪਰ ਬਦਲੇ ਵਿੱਚ ਉਸ ਨੇ ਜੱਜ ਤੇ ਅਖਬਾਰ ਦੇ ਪੱਤਰਕਾਰਾਂ ਦਾ ਕਤਲ ਕਰਵਾ ਦਿੱਤਾ। ਹੁਣ ਪਾਬਲੋ ਦੇ ਵਧਦੇ ਕ੍ਰਾਈਮ ਨੂੰ ਦੇਖ ਕੇ ਕੋਲੰਬੋ ਦੀ ਸਰਕਾਰ ਨੇ ਪਾਬਲੋ ਨੂੰ ਫੜਨ ਦਾ ਆਰਡਰ ਜਾਰੀ ਕਰ ਦਿੱਤਾ। ਇਸ ਲਈ ਪਾਬਲੋ ਅੰਡਰਗਰਾਊਂਡ ਹੋ ਗਿਆ। ਹੁਣ ਕੋਲੰਬੋ ਦੀ ਸਰਕਾਰ ਡਰੱਗ ਤਸਕਰਾਂ ਦੇ ਖਿਲਾਫ ਸਖਤ ਹੋ ਗਈ। ਅਮਰੀਕਾ ਹੁਣ ਪਾਬਲੋ ਨੂੰ ਫੜਨਾ ਚਾਹੁੰਦੀ ਸੀ, ਕਿਉਂਕਿ ਅਮਰੀਕਾ ਵਿੱਚ 80% ਕੋਕੀਨ ਪਾਬਲੋ ਹੀ ਸਮਗਲ ਕਰਦਾ ਸੀ। ਪਾਬਲੋ ਵੀ ਸਿਰਫ ਇਸੇ ਗੱਲ ਤੋਂ ਡਰਦਾ ਸੀ ਕਿ ਜੇ ਅਮਰੀਕਾ ਨੇ ਉਸ ਨੂੰ ਫੜ ਲਿਆ ਤੇ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਰਹਿਣਾ ਪੈ ਜਾਣਾ। ਇੱਥੇ ਕੋਲੰਬੋ ਵਿੱਚ ਤਾਂ ਉਹ ਕੁਝ ਨਾ ਕੁਝ ਕਰਕੇ ਆਜ਼ਾਦ ਹੋ ਹੀ ਜਾਵੇਗਾ। ਇਸ ਲਈ ਪਾਬਲੋ ਨੇ ਕੋਲੰਬੀਆ ਦੀ ਸਰਕਾਰ ਨੂੰ ਇਹ ਆਫਰ ਦਿੱਤੀ ਕਿ ਜੇ ਉਸ ਨੂੰ ਅਮਰੀਕਾ ਨੂੰ ਨਾ ਦਿੱਤਾ ਜਾਵੇ ਤਾਂ ਉਹ ਸਰੈਂਡਰ ਕਰ ਦੇਵੇਗਾ, ਪਰ ਉਹ ਇਹ ਆਫਰ ਨੂੰ ਨਹੀਂ ਮੰਨੇ। ਫਿਰ ਪਾਬਲੋ ਨੇ ਸਰਕਾਰ ਨੂੰ ਆਫਰ ਦਿੱਤੀ ਕਿ ਉਹ ਉਸ ਨੂੰ ਅਮਰੀਕਾ ਨੂੰ ਨਾ ਦੇਣ ਤਾਂ ਉਹ ਦੇਸ਼ ਦਾ 10 ਮਿਲੀਅਨ ਡਾਲਰ ਦਾ ਕਰਜ਼ਾ ਉਹ ਚੁਕਾ ਦੇਵੇਗਾ।
ਇਹ ਆਫਰ ਤਾਂ ਠੀਕ ਸੀ, ਪਰ ਬਦਨਾਮੀ ਦੇ ਡਰ ਤੋਂ ਇਹ ਵੀ ਨਹੀਂ ਮੰਨੀ ਗਈ। ਹੁਣ ਪਾਬਲੋ ਨੇ ਦੂਜੇ ਤਰੀਕੇ ਨਾਲ ਕੰਮ ਕਰਨਾ ਸਟਾਰਟ ਕਰ ਦਿੱਤਾ। ਜੋ ਅਫਸਰ ਉਸ ਦੇ ਖਿਲਾਫ ਜਾਂਦਾ, ਉਹਨੂੰ ਮਰਵਾ ਦਿੰਦਾ ਤੇ ਲੈਫਟ ਵਿੰਗ, ਮਤਲਬ ਕਿ ਸਰਕਾਰ ਦੀ ਵਿਰੋਧੀ ਧਿਰ ਨੂੰ ਫੰਡ ਦੇਣਾ ਸ਼ੁਰੂ ਕਰ ਦਿੱਤਾ ਤੇ ਕੁਝ ਹੋਰ ਅੱਤਵਾਦੀ ਗਰੁੱਪਾਂ ਨੂੰ ਵੀ ਫੰਡ ਦਿੱਤਾ, ਜਿਸ ਦਾ ਨਤੀਜਾ ਕੋਲੰਬੋ ਦੇ ਹਾਈ ਕੋਰਟ ਵਿੱਚ ਅੱਤਵਾਦੀ ਹਮਲਾ ਹੋਇਆ ਤੇ ਲਗਭਗ ਕੋਲੰਬੋ ਦੇ ਟੌਪ ਜੱਜਾਂ ਨੂੰ ਮਾਰ ਦਿੱਤਾ ਗਿਆ। ਹਾਈ ਕੋਰਟ ਨੂੰ ਅੱਗ ਲਾ ਦਿੱਤੀ ਗਈ। ਪਾਬਲੋ ਨੇ ਆਪਣੇ ਹੀ ਦੇਸ਼ ਨਾਲ ਜੰਗ ਛੇੜ ਲਈ। ਪਰ ਇੰਨਾ ਸਭ ਕਰਨ ਦੇ ਬਾਵਜੂਦ ਵੀ ਉਸ ਦੀਆਂ ਮੁਸ਼ਕਲਾਂ ਕੁਝ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ ਸੀ। ਕੋਲੰਬੋ ਦੀ ਪੁਲਿਸ ਅਮਰੀਕਾ ਦੀ ਆਰਮੀ ਦੇ ਨਾਲ ਮਿਲ ਕੇ ਪਾਬਲੋ ਦੇ ਗੋਦਾਮਾਂ ਤੇ ਰੇਡ ਕਰਨ ਲੱਗੀ। ਪਾਬਲੋ ਨੂੰ ਚਾਰੋਂ ਪਾਸਿਓਂ ਘਿਰਦਾ ਦੇਖ ਉਸ ਦੇ ਵਿਰੋਧੀ ਕਾਰਟਲਾਂ ਨੇ ਪਾਬਲੋ ਦੇ ਬੰਦਿਆਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਪਾਬਲੋ ਦੇ ਪਿੱਛੇ ਉਸ ਦੇ ਦੇਸ਼ ਦੀ ਗੌਰਮੈਂਟ, ਅਮਰੀਕਾ ਦੀ ਗੌਰਮੈਂਟ ਤੇ ਉਸ ਦੇ ਵਿਰੋਧੀ ਧਿਰ ਸਨ। ਉਹਨਾਂ ਨਾ ਕਿ ਪਾਬਲੋ ਦੇ ਬੰਦਿਆਂ ਨੂੰ ਮਾਰਨਾ ਸ਼ੁਰੂ ਕੀਤਾ, ਬਲਕਿ ਉਸ ਦੇ ਘਰ ਵਿੱਚ ਵੀ ਬੰਬ ਨਾਲ ਹਮਲਾ ਕੀਤਾ। ਪਾਬਲੋ ਦੇ ਘਰਵਾਲੀ ਤੇ ਬੱਚੇ ਉਸੇ ਘਰ ਵਿੱਚ ਮੌਜੂਦ ਸੀ। ਹੁਣ ਇਹ ਸਭ ਚੱਲਦਾ ਸਾਲ 1979 ਆ ਗਿਆ। ਹੁਣ ਇਸੇ ਸਾਲ ਉਹ ਦੁਨੀਆ ਦਾ ਸੱਤਵੇਂ ਨੰਬਰ ਦਾ ਸਭ ਤੋਂ ਅਮੀਰ ਬੰਦਾ ਬਣਿਆ। ਉਹ ਹੁਣ ਜਦੋਂ ਚਾਹੁੰਦਾ, ਜਿਹਨੂੰ ਚਾਹੁੰਦਾ ਮਰਵਾ ਦਿੰਦਾ। ਹੁਣ ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ ਕਿ ਵਿਰੋਧੀ ਕੌਣ ਆ, ਪੁਲਿਸ ਆ ਜਾਂ ਜੱਜ ਆ ਜਾਂ ਮੰਤਰੀ ਹੀ ਕਿਉਂ ਨਹੀਂ। ਹੁਣ ਉਹਨੇ ਕੋਲੰਬੋ ਦੇ ਪ੍ਰਧਾਨ ਮੰਤਰੀ ਦੇ ਦਾਅਵੇਦਾਰ ਨੂੰ ਮਰਵਾ ਦਿੱਤਾ। ਪਰ ਨੁਕਸਾਨ ਤਾਂ ਪਾਬਲੋ ਨੂੰ ਵੀ ਬਹੁਤ ਹੋਇਆ। ਉਸ ਦੇ ਕਾਰਟਲ ਦੇ ਮੇਨ ਬੰਦੇ ਵੀ ਮਾਰੇ ਗਏ, ਕੁਝ ਫੜ ਲਏ ਗਏ। ਇਹ ਸਭ ਉਦੋਂ ਰੁਕਿਆ ਜਦੋਂ 1991 ਨੂੰ ਸਰਕਾਰ ਝੁਕ ਗਈ। ਪਾਬਲੋ ਦੀ ਮਰਜ਼ੀ ਦਾ ਫੈਸਲਾ ਹੋਇਆ। ਹੁਣ ਪਾਬਲੋ ਸਰਕਾਰ ਤੋਂ ਹੋਰ ਕੁਝ ਵੀ ਚਾਹੁੰਦਾ ਸੀ। ਉਸ ਨੇ ਸਰਕਾਰ ਨੂੰ ਆਫਰ ਦਿੱਤਾ ਕਿ ਜਿਹੜੀ ਜੇਲ੍ਹ ਵਿੱਚ ਉਹ ਰਹੇਗਾ, ਉਹ ਪਾਬਲੋ ਖੁਦ ਬਣਵਾਵੇਗਾ ਤੇ ਉਸ ਜੇਲ੍ਹ ਦੀ ਰਖਵਾਲੀ ਵੀ ਉਸ ਦੇ ਆਪਦੇ ਬੰਦੇ ਹੀ ਕਰਨਗੇ। ਪੁਲਿਸ ਜੇਲ੍ਹ ਦੇ 12 ਮੀਲ ਅੰਦਰ ਤੱਕ ਨਹੀਂ ਆ ਸਕਦੀ। ਸਰਕਾਰ ਨੇ ਪਾਬਲੋ ਦੀ ਇਹ ਸ਼ਰਤ ਵੀ ਮੰਨ ਲਈ। ਇਹ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕੋਈ ਆਪਣੀ ਬਣਾਈ ਹੋਈ ਜੇਲ੍ਹ ਵਿੱਚ ਰਹੇਗਾ। ਪਰ ਪਾਬਲੋ ਨੇ ਇਹ ਕਰ ਦਿਖਾਇਆ। ਉਸ ਨੇ ਇਹ ਜੇਲ੍ਹ ਕਿਸੇ ਪੰਜ ਸਟਾਰ ਹੋਟਲ ਵਰਗੀ ਬਣਾਈ। ਉਹ ਆਪਣਾ ਕਾਰਟਲ ਹੁਣ ਇਸੇ ਜੇਲ੍ਹ ਵਿੱਚੋਂ ਚਲਾਉਣ ਲੱਗਾ। ਕੋਲੰਬੋ ਦੀ ਗੌਰਮੈਂਟ ਨੂੰ ਇਹ ਸਮਝ ਆ ਗਈ ਕਿ ਇਹ ਜੇਲ੍ਹ ਵਿੱਚ ਰਹਿਣ ਨਾਲ ਨਾ ਤਾਂ ਉਹਦਾ ਬਿਜ਼ਨਸ ਘਟਣ ਵਾਲਾ ਤੇ ਨਾ ਹੀ ਉਸ ਦਾ ਰੁਤਬਾ ਘਟਣ ਵਾਲਾ। ਇਸ ਲਈ ਪਾਬਲੋ ਨੂੰ ਹਾਈ ਸਿਕਿਉਰਿਟੀ ਜੇਲ੍ਹ ਵਿੱਚ ਸ਼ਿਫਟ ਕਰਨ ਦਾ ਫੈਸਲਾ ਕੀਤਾ।
ਤੇ ਕੋਲੰਬੋ ਦੀ ਆਰਮੀ ਜਦੋਂ ਉੱਥੇ ਉਸ ਨੂੰ ਅਰੈਸਟ ਕਰਨ ਪਹੁੰਚੀ ਤਾਂ ਉਹ ਪਹਿਲਾਂ ਹੀ ਇੱਥੋਂ ਭੱਜ ਚੁੱਕਾ ਸੀ। ਇਸੇ ਲਈ ਕੋਲੰਬੋ ਦੀ ਆਰਮੀ ਦੇ ਨਾਲ ਅਮਰੀਕਾ ਦੀ DEA ਨੇ ਮਿਲ ਕੇ ਪਾਬਲੋ ਦੇ ਟਿਕਾਣਿਆਂ ਤੇ ਰੇਡ ਕਰਨੀ ਸ਼ੁਰੂ ਕਰ ਦਿੱਤੀ। ਹੁਣ ਜ਼ਿਆਦਾ ਦਿਨ ਉਸ ਦਾ ਰਹਿਣਾ ਔਖਾ ਸੀ। ਪਾਬਲੋ ਨੇ ਆਪਣੀ ਜ਼ਿੰਦਗੀ ਵਿੱਚ 4000 ਤੋਂ ਜ਼ਿਆਦਾ ਲੋਕਾਂ ਦੀ ਜਾਨ ਲਈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਪੁਲਿਸ ਵਾਲੇ ਸੀ। ਉਹ ਜੇਲ੍ਹ ਵਿੱਚ ਭੱਜਣ ਤੋਂ ਬਾਅਦ ਲਗਭਗ 1.5 ਸਾਲ ਫਰਾਰ ਰਿਹਾ। ਦਸੰਬਰ 1993 ਆਪਣੇ ਖੁਫੀਆ ਟਿਕਾਣੇ ਤੇ ਆਪਣੇ 44ਵੇਂ ਸਾਲ ਦਾ ਜਨਮਦਿਨ ਮਨਾਉਂਦਿਆਂ ਉਸ ਨੇ ਆਪਣੇ ਘਰ ਆਪਣੀ ਵਾਈਫ ਤੇ ਬੱਚਿਆਂ ਨਾਲ ਬਹੁਤ ਟਾਈਮ ਗੱਲ ਕੀਤੀ, ਜਿਸ ਕਾਰਨ ਉਹ ਕਾਲ ਟਰੇਸ ਹੋ ਗਈ। ਅਗਲੇ ਦਿਨ ਉਸ ਉੱਤੇ ਆਰਮੀ ਨੇ ਹਮਲਾ ਬੋਲ ਦਿੱਤਾ। ਦੋਵਾਂ ਤਰਫੋਂ ਹਜ਼ਾਰਾਂ ਗੋਲੀਆਂ ਚੱਲੀਆਂ, ਜਿਸ ਵਿੱਚੋਂ ਕਈ ਗੋਲੀਆਂ ਪਾਬਲੋ ਨੂੰ ਲੱਗੀਆਂ। ਹਜ਼ਾਰਾਂ ਕਰੋੜਾਂ ਦਾ ਮਾਲਕ ਤੇ ਹਜ਼ਾਰਾਂ ਲੋਕਾਂ ਦਾ ਕਾਤਲ ਮਾਰਿਆ ਗਿਆ। ਜਿੱਥੇ ਇੱਕ ਪਾਸੇ ਪੁਲਿਸ ਜਾਂ ਆਮ ਲੋਕ ਜ਼ਿਆਦਾਤਰ ਖੁਸ਼ ਸੀ ਕਿ ਪਾਬਲੋ ਮਾਰਿਆ ਗਿਆ, ਉੱਥੇ ਹੀ ਪਾਬਲੋ ਦੇ ਫਿਊਨਰਲ ਤੇ ਘੱਟੋ ਘੱਟ 25,000 ਬੰਦਾ ਇਕੱਠਾ ਹੋਇਆ। ਇਹ ਸੀ ਕਹਾਣੀ ਐਸਕੋਬਾਰ, ਪਾਬਲੋ ਐਸਕੋਬਾਰ ਦੀ। ਚੈਨਲ ਨਵਾਂ ਹੋਣ ਤੇ ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੀ ਸਪੋਰਟ ਜ਼ਰੂਰ ਦਿਖਾਇਓ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜੇਕਰ ਤੁਸੀਂ ਸਾਡੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।